ਹੋ ਜਾਂਦਾ ਹੈ। ਤੇ ਜਦੋਂ ਤੇਰੇ ਸਿਪਾਹੀਆਂ ਨੇ, ਤੇਰੇ ਸੂਬੇਦਾਰਾਂ ਨੇ ਮੇਰੀ ਨਿਮਰਤਾ, ਮੇਰੀ ਭਲਮਾਨਸੀ ਤੇ ਮੇਰੇ ਉਸ ਫਕੀਰ ਪੁਣੇ ਦਾ ਲਿਹਾਜ਼ ਨਹੀਂ ਨਾ ਕੀਤਾ ਤੇ ਮੇਰੇ ਤੇ ਹਮਲਾਵਰ ਹੋ ਕੇ ਆਏ, ਫਿਰ ਮੇਰਾ ਵੀ ਇਹ ਫਰਜ਼ ਬਣਦਾ ਸੀ ਕਿ ਚੜ੍ਹ ਕੇ ਆਇਆਂ ਨੂੰ, ਦਰ ਤੇ ਆਇਆਂ ਨੂੰ ਦੇਗ ਦਿੰਨੇ ਐ ਤੇ ਚੜ੍ਹ ਕੇ ਆਇਆਂ ਨੂੰ ਤੇਗ ਦੇਣੀ ਸੀ। ਸਤਿਗੁਰੂ ਕਹਿੰਦੇ ਫਿਰ ਮੈਂ ਸ਼ਮਸ਼ੀਰ ਦੇ, ਤਲਵਾਰ ਦੇ ਮੁੱਠੇ ਤੇ ਹੱਥ ਪਾਇਆ। ਚਮਕੌਰ ਦੀ ਜੰਗ ਦਾ ਇਹ ਹਾਲ, ਔਰੰਗਜ਼ੇਬ ਦੀਆਂ ਕਰਤੂਤਾਂ। ਸਤਿਗੁਰੂ ਕਹਿੰਦੇ ਅਸਲ ਵਿੱਚ ਤੂੰ ਕਹਿਣਾ ਤੇ ਹੈ ਕਿ ਮੈਂ ਧਰਮੀ ਹਾਂ, ਪਰ ਸਤਿਗੁਰੂ ਕਹਿੰਦੇ ਅਸਲ ਵਿੱਚ ਨਾ ਈਮਾ ਪਰਸਤੀ ਨਾ ਔਜਾਏ ਦੀਂ। ਔਰੰਗਜ਼ੇਬ, ਨਾ ਤੂੰ ਈਮਾਨ ਪ੍ਰਸਤ ਹੈ ਤੇ ਨਾ ਤੂੰ ਧਰਮ ਪਾਲਣ ਵਾਲਾ ਹੈ, ਕਿਉਂਕਿ ਧਰਮੀ ਤੇ ਉਹ ਹੈ ਜਿਹੜਾ ਮੁਖ ਤੋਂ ਬਚਨ ਕਹਿਤਾ ਉਹ ਅਟਲ ਹੈ। ਨਾ ਈਮਾ ਪਰਸਤੀ ਨਾ ਔਜਾਏ ਦੀਂ। ਸਤਿਗੁਰੂ ਕਹਿੰਦੇ ਐ ਔਰੰਗਜ਼ੇਬ, ਨਾ ਤੂੰ ਈਮਾਨ ਪ੍ਰਸਤ ਹੈ, ਨਾ ਤੂੰ ਧਰਮ ਚਲਾਉਣ ਵਾਲਾ, ਧਰਮ ਦਾ ਮਦਦਗਾਰ ਹੈ। ਅਸਲ ਵਿੱਚ ਸਤਿਗੁਰੂ ਕਹਿਣ ਲੱਗੇ, ਐ ਔਰੰਗਜ਼ੇਬ, ਨਾ ਤੈਨੂੰ ਆਪਣੀ ਇਸਲਾਮ ਤੇ ਭਰੋਸਾ ਹੈ, ਨਾ ਈਮਾ ਪਰਸਤੀ ਨਾ ਔਜਾਏ ਦੀਂ, ਨਾ ਸਾਹਿਬ ਸ਼ਨਾਸੀ, ਤੈਨੂੰ ਖੁਦਾ ਦੀ ਕੋਈ ਪਛਾਣ ਨਹੀਂ। ਤੂੰ ਕਹਿਣਾ ਹੈ ਮੈਂ ਖੁਦਾ ਦੀ ਬੰਦਗੀ ਕਰਦਾ ਹੈ, ਪੰਜ ਵਕਤ ਦਾ ਨਮਾਜ਼ੀ, ਮੈਂ ਇਸਲਾਮ ਦਾ ਪ੍ਰਚਾਰ ਕਰ ਰਿਹਾ ਹਾਂ, ਪਰ ਸਤਿਗੁਰੂ ਕਹਿੰਦੇ ਅਸਲ ਵਿੱਚ ਤੈਨੂੰ ਖੁਦਾ ਦੀ ਕੋਈ ਪਛਾਣ ਨਹੀਂ। ਨਾ ਸਾਹਿਬ ਸ਼ਨਾਸੀ ਨਾ ਮੁਹੰਮਦ ਯਕੀਨ। ਸਤਿਗੁਰੂ ਕਹਿੰਦੇ ਨਾ ਤੈਨੂੰ ਆਪਣੇ ਪੈਗੰਬਰ ਮੁਹੰਮਦ ਤੇ ਯਕੀਨ ਹੈ, ਜੇ ਤੂੰ ਉਹਦੇ ਤੇ ਯਕੀਨ ਰੱਖਦਾ ਤੇ ਉਹਦੀ ਲਿਖੀ ਕੁਰਾਨ ਦੀ ਸਹੁੰ ਖਾ ਕੇ ਮੁੱਕਰਦਾ ਨਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿੱਤ ਦੀ ਚਿੱਠੀ ਲਿਖੀ। ਦੀਨੇ ਕਾਂਗੜ ਤੋਂ ਭਾਈ ਦਇਆ ਸਿੰਘ, ਦੀਨੇ ਤੋਂ ਸਤਿਗੁਰੂ ਨੇ ਚਿੱਠੀ ਤੋਰੀ। ਭਾਈ ਦਇਆ ਸਿੰਘ, ਮਾਨ ਸਿੰਘ ਆਦਿ ਸਿੱਖ ਇਹ ਚਿੱਠੀ ਲੈ ਕੇ ਜਾਂਦੇ ਨੇ। ਰੋਹ ਵਿਚਾਰ ਔਰੰਗਜ਼ੇਬ ਇਹ ਚਿੱਠੀ ਨੂੰ ਪੜ੍ਹ ਕੇ ਉੱਠ ਨਹੀਂ ਸਕਿਆ। ਉਹਦੀ